ਕੰਪਨੀ ਸਰਵਿਕੇ ਵਿਜ਼ਿਟ ਕੀਤਾ ਗਿਆ ਜੀ ਇਹਦੇ ਬਾਰੇ ਪਲੀਜ਼ ਪੰਜਾਬ ਸਟੇਟ ਅਤੇ ਚੰਡੀਗੜ੍ਹ ਹਿਊਮਨਿਟ ਕਮਿਸ਼ਨ ਦੀ ਤਰਫੋਂ 23 ਦੇ 23 ਜ਼ਿਲ੍ਹਿਆਂ ਵਿੱਚ ਜਾ ਕੇ ਅਸੀਂ ਉੱਤੇ ਇੱਕ ਸਾਂਝੀ ਵਾਲਤਾ ਦੀ ਸਕੀਮ ਦੇ ਰਹੇ ਹਾਂ ਐਨ ਜੀਓਜ਼ ਨੂੰ ਸਰਪੰਚਾਂ ਨੂੰ ਲਾਇਰਸ ਨੂੰ ਡਾਕਟਰਸ ਨੂੰ ਸਟੂਡੈਂਟਸ ਨੂੰ ਮਿਲ ਕੇ ਪਤਾ ਕਰ ਰਹੇ ਹਾਂ ਕਿ ਇਹੋ ਜਿਹਾ ਕੀ ਸ਼ਿਕਾਇਤਾਂ ਨੇ ਉਹਨਾਂ ਦੀਆਂ ਕਿ ਕਿਤੇ ਕਿਤੇ ਕੋਆਰਡੀਨੇਸ਼ਨ ਜੋ ਫਰਕ ਆ ਰਿਹਾ ਤੇ ਉਹਨਾਂ ਨੂੰ ਕੀ ਸਹੂਲਤਾਂ ਹੋਰ ਚਾਹੀਦੀਆਂ ਨੇ ਕਲੀਅਰ ਡਿਪਾਰਟਮੈਂਟ ਤੋਂ ਉਹਨਾਂ ਨੂੰ ਦਿੱਕਤ ਰਹਿੰਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਉਹਨਾਂ ਨੇੜੇ ਜਾ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਸਿਸਟਮ ਵੀ ਸਮਝਾ ਰਹੇ ਹਾਂ ਕਿ ਅਗਰ ਤੁਹਾਡੀ ਕੋਈ ਨਾ ਸੁਣੇ ਤਾਂ ਤੁਸੀਂ ਮਨੁੱਖੀ ਅਧਿਕਾਰ ਆਯੋਗ ਆਓ ਉਹਦਾ ਨੰਬਰ ਜਿਹੜਾ ਹੈ 9855475547 ਇਹਨੂੰ ਅਸੀਂ ਪਬਲਿਸ਼ ਕਰ ਰਹੇ ਹਾਂ 9855475547 ਇਸ ਨੰਬਰ ਤੇ ਕੋਈ ਵੀ ਕੰਪਲੇਂਟ ਕਰ ਸਕਦਾ ਹੈ ਉਹਨਾਂ ਸਾਧ ਦਿਨ ਦੇ ਅੰਦਰ ਉਹ ਤੇ ਪੂਰੀ ਕਾਰਵਾਈ ਹੁੰਦੀ ਦਿਖੇਗੀ ਇੱਕ ਨੰਬਰ ਇੱਕ ਸਿੱਧਾ ਸਿੱਧਾ ਫੋਨ ਆਨੇ ਸ਼ੁਰੂ ਹੋ ਜਾਣਗੇ ਉਹਨਾਂ ਨੂੰ ਇਸੀ ਤਰੀਕੇ ਨਾਲ ਅਸੀਂ ਕੋਰ ਗਰੁੱਪ ਬਣਾ ਰਹੇ ਹਾਂ ਹਰ ਜ਼ਿਲ੍ਹੇ ਵਿੱਚ 15 ਲੋਕਾਂ ਦਾ ਜਿਦੇ ਚ ਅਲੱਗ-ਅਲੱਗ ਕੈਟਾਗਰੀ ਦੇ ਲੋਕ ਹੋਣਗੇ ਜਦੋਂ ਲਿਸਟ ਸਾਡੇ ਕੋਲ ਹੈ 19 ਤਰੀਕ ਲਾਸ ਦੇਗਾ ਜਿੰਨੇ ਵੀ ਪੜਨਾ ਹੈ ਫਾਰਮ ਭਰ ਸਕਦੇ ਨੇ ਔਨਲਾਈਨ ਜਾ ਕੇ ਪੰਜਾਬ ਸਟੇਟ ਅਤੇ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ ਦਾ ਫਾਰਮ ਹੈ ਉਹਦੇ ਚ ਅਪੁਆਇੰਟਮੈਂਟ ਹੀ ਜਾ ਕੇ ਆ ਜਾਂਦਾ ਪੂਰਾ ਖੁੱਲ ਜਾਂਦਾ ਲਿੰਕ ਵੀ ਆ ਚਾਹੀਦਾ ਲਿੰਕ ਵੀ ਮਿਲ ਜਾਏਗਾ ਕੁਇਸ ਕਰਕੇ ਜਿਹੜੇ ਦੂਰ ਦੇ ਲੋਕ ਨੇ ਜਿਹੜੇ ਬਾਰਡਰ ਏਰੀਆ ਤੇ ਨੇ ਕਿਤੇ ਨੇ ਉਹ ਚੰਡੀਗੜ੍ਹ ਆ ਕੇ ਕੰਪਲੇਂਟ ਨਹੀਂ ਕਰ ਪਾਉਂਦੇ ਸਨ ਜਦੋਂ ਉਹ ਉੱਥੇ ਅਸੀਂ ਸਾਡਾ ਗਰੁੱਪ ਬਣ ਜਾਏਗਾ ਇੱਕ ਹੋਰ ਗਰੁੱਪ ਤੇ ਡੀਸੀ ਸਾਹਿਬ ਨੂੰ ਵੀ ਮਦਦ ਮਿਲੇਗੀ ਪੁਲਿਸ ਨੂੰ ਵੀ ਮਿਲੇਗੀ ਸਾਡੇ ਕਮਿਸ਼ਨ ਨੂੰ ਵੀ ਮਿਲੇਗੀ ਇਹਦੇ ਲਗਵਾ ਅਸੀਂ ਜਿੱਥੇ ਵੀ ਜਾ ਰਹੇ ਹਾਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਜਿਹੜੀ ਅਸੀਂ ਦੋ ਤਿੰਨ ਐਡਵਾਈਜ਼ਰੀ ਜਾਰੀ ਕੀਤੀਆਂ ਨੇ ਉਹ ਉਹਨਾਂ ਦੇ ਅਮਲ ਸ਼ੁਰੂ ਹੋ ਗਿਆ ਸਰਕਾਰ ਨੇ ਵੀ ਉੱਤੇ ਮੋਰ ਲਾਤੀ ਹੈ ਜਿਵੇਂ ਐਂਬੂਲੈਂਸ ਹਸਪਤਾਲে ਸ਼ਵਵਾਹਨ ਹਰ ਹਸਪਤਾਲ ਦੇ ਵਿੱਚ ਐਂਬੂਲੈਂਸ ਕੰਪਲਸਰੀ ਹੈ ਹਰ ਹਸਪਤਾਲ ਦੇ ਵਿੱਚ ਛੋਟਾ ਹੈ ਜਾਂ 2 ਬੈੱਡ ਦਾ 5 ਬੈੱਡ ਦਾ ਮੋਰਚੀ ਬਹੁਤ ਜ਼ਰੂਰੀ ਹੈ ਤੇ ਜਿਹੜੇ ਹਸਪਤਾਲ ਡੈਡ ਬੋਡੀ ਆ ਪੇਸ਼ੈਂਟ ਰੋਕ ਲੈਂਦੇ ਨੇ ਉਹ ਨਹੀਂ ਰੋਕ ਸਕਣਗੇ ਹੁਣ ਜਿਹੜੇ ਪੈਸੇ ਭਰ ਸਕਦੇ ਨੇ ਉਹ ਟਾਈਮ ਲੈ ਕੇ ਐਫੀਡੇਵਿਟ ਦੇ ਕੇ ਅੰਡਰਟੇਕਿੰਗ ਦੇ ਕੇ ਆਪਣੇ ਚੈੱਕ ਦੇ ਕੇ ਬੋਡੀ ਲੈ ਜਾਣ ਤੁਰੰਤ ਤੇ ਜੇ ਕੋ ਗਰੀਬ ਐ ਅਸਹਾਇਆ ਉਹਨੂੰ ਫ੍ਰੀ ਆਫ ਕੋਸਟ ਵੀ ਬੋਡੀ ਦੇਣੀ ਪਏਗੀ ਐ ਰੂਲਿੰਗ 2021 ਦੇ ਵਿੱਚ ਐਨਐਚਆਰਸੀ ਦੀ ਆਈ ਸੀ ਬਾਅਦ ਸੁਪਰੀਮ ਕੋਰਟ ਦੀ ਮੋਰ ਲੱਗੀ ਉੱਤੇ ਤੇ ਸਾਰਾ ਕੁਝ ਅਸੀਂ ਲੋਕਾਂ ਨੂੰ ਸਮਝਾ ਰਹੇ ਆਂ ਔਰ ਲੋਕ ਬਹੁਤ ਖੁਸ਼ ਹੋ ਕੇ ਸੜਨ ਵਾਲ ਇਸ ਗੱਲ ਨੂੰ ਸਮਝ ਰਹੇ ਨੇ ਇੱਕ ਨਵੀਂ ਪਹਿਲ ਹੋ ਰਹੀ ਹੈ ਪੰਜਾਬ ਦੇ ਵਿੱਚ ਇੱਕ ਪਹਿਲਾ ਸਟੇਟ ਹੋਏਗਾ ਜਿਹਦੇ ਵਿੱਚ ਮਨੁੱਖੀ ਅਧਿਕਾਰ ਆਯੋਗ ਜਨ ਜਨ ਤੱਕ ਪਹੁੰਚਣ ਵਾਲਾ ਜਦੋਂ ਸਾਡੇ ਗਰੁੱਪ ਬਣ ਜਾਣਗੇ ਅਸੀਂ ਇਹਦਾ ਲਿਟਰੇਚਰ ਘਰ ਘਰ ਪਹੁੰਚਾਵਾਂਗੇ ਲੋਕਾਂ ਨੂੰ ਦੱਸਾਂਗੇ ਕਿ ਤੁਹਾਡੇ ਕੀ ਰਾਈਟਸ ਹੈਗੇ ਨੇ ਤੁਸੀਂ ਕੀ ਕੀ ਕੰਮ ਕਰਵਾ ਸਕਦੇ ਹੋ ਚਾਹੇ ਉਹ ਬਜ਼ੁਰਗ ਨੇ ਜਿਵੇਂ ਮਾਤਾ ਪਿਤਾ ਨੇ ਅਕਸਰ ਬੱਚੇ ਘਰੋਂ ਕੱਢ ਦਿੰਦੇ ਨੇ ਉਹਨਾਂ ਨੂੰ ਉਹਨਾਂ ਦੀ ਇੱਕ ਰਾਈਟਸ ਹੈਗੇ ਨੇ ਉਹਨਾਂ ਨੂੰ ਘਰੋਂ ਨਹੀਂ ਕੱਢ ਸਕਦਾ ਕੋਈ ਕਈ ਜ਼ਬਰਦਸਤੀ ਸੈਨ ਕਰਾ ਕੇ ਮਕਾਨ ਆਪਣੇ ਨਾਮ ਕਰਾ ਲੈਂਦੇ ਨੇ ਅਸੀਂ ਆਪਣੇ ਫੈਸਲਿਆਂ ਦੇ ਵਿੱਚ ਦੱਸੀਓ ਮਾਪਿਆਂ ਨੂੰ ਮਕਾਨ ਵਾਪਸ ਕਰਾਏ ਨੇ ਉਨਾਂ ਦਾ ਹੱਕ ਬਣਦਾ ਹੈ ਉਹ ਗਲਤੀ ਨਾਲ ਸਾਈਨ ਕਰਾ ਦਿੱਤੇ ਉਹਨਾਂ ਨੇ ਅਗਰ ਉਹਨੇ ਕਰਵੀ ਰੀਤਨ ਸਾਈਨ ਫਿਰ ਵੀ ਕਾਨੂੰਨ ਇਹ ਕਹਿੰਦਾ ਕਿ ਅਸੀਂ ਉਹਨਾਂ ਦਾ ਮਕਾਨ ਵਾਪਸ ਕਰਾ ਸਕਨੇ ਆ ਇਸ ਤਰ੍ਹਾਂ ਦੇ ਬਹੁਤ ਕਾਨੂੰਨ ਆਗੇ ਨੇ ਜਿਵੇਂ ਮੌਤ ਹੋ ਗਈ ਕਿਸੇ ਦੀ 3 ਦਿਨ ਬੋਡੀ ਰੱਖ ਲਈ 4 ਦਿਨ ਰੱਖ ਲਈ ਬੰਦਕ ਬਣਾ ਕੇ ਹੁਣ ਨਹੀਂ ਰੱਖ ਪਾਣਗੇ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ ਬਿਲਕੁਲ ਲੋਕਾਂ ਨਾਲ ਗਲਤ ਬਾਤ ਕਰਨ ਨਾਲ ਤਾਂ ਮੁੱਕੀ ਪਤਾ ਲੱਗਾ ਲੋਕਾਂ ਦੀ ਇਹ ਕੜੀਆਂ ਮੇਜਰ ਪ੍ਰੋਬਲਮ ਹੈ ਮੈਂ ਸਮਝਦਾ ਕਿ ਜੋ ਆਮ ਵਿਅਕਤੀ ਹੈ ਉਹਦੀ ਜ਼ਿਆਦਾ ਸਮੱਸਿਆਵਾਂ ਜਾਂ ਤੇ ਮੈਡੀਕਲ ਦੀਆਂ ਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਜਦੋਂ ਹਸਪਤਾਲ ਵਾਲੇ ਲੁੱਟਖਸੂਟ ਕਰਦੇ ਨੇ ਮੈਂ ਸਮਝਦਾ ਕਿ ਜੇ ਉਹ ਸਾਰੀ ਸਹੂਲਤਾਂ ਸਾਡੇ ਸਰਕਾਰੀ ਹਸਪਤਾਲਾਂ ਨੂੰ ਮਿਲ ਜਾਣ ਤਾਂ ਸ਼ਾਇਦ ਪ੍ਰਾਈਵੇਟ ਜਾਣ ਹੀ ਨਾ ਪਰ ਉਹ ਪੋਸੀਬਲ ਨਹੀਂ ਹੈ ਕਿਉਂਕਿ ਬਹੁਤ ਵੱਡੇ ਵੱਡੇ ਅੱਜ ਕੱਲ੍ਹ ਨਵੇਂ ਟ੍ਰੈਂਡ ਚੱਲ ਪਿਆ ਐ ਵੀ ਟੈਸਟ ਕਰਾ ਲਓ ਉਹ ਵੀ ਕਰਾ ਲਓ ਹਜ਼ਾਰਾਂ ਰੁਪਏ ਦੇ ਟੈਸਟ ਹੀ ਕਰਾ ਲੈਂਦੇ ਨੇ ਜੀ ਉਧਰੋਂ ਇੰਸ਼ੋਰੈਂਸ ਕੰਪਨੀਆਂ ਨਾਲ ਮਿਲ ਗਿਆ ਨੇ ਉਹ ਕਰਨ ਵੇਲੇ ਤੇ 10 ਲੱਖ ਦੀ ਇੰਸ਼ੋਰੈਂਸ ਕਰਦੇ ਨੇ ਦੇਣ ਵੇਲੇ 10 ਰੁਪਏ ਨਹੀਂ ਦਿੰਦੇ ਜਦੋਂ ਉਹਨਾਂ ਦਾ ਜਾਂਦਾ ਹੈ ਕਲੇਮ ਪਾਸ ਹੋਣਾ ਸੇ ਫੋਟਕਾ ਜਿਹਨੂੰ ਤੇ ਸ਼ੂਗਰ ਸੀ ਜੀ ਤੇ ਐਡਿਕਟ ਸੀ ਜੀ ਸ਼ਰਾਬ ਦਾ ਨੂੰ ਕਲੇਮ ਨਹੀਂ ਮਿਲੇਗਾ ਪੈਸਾ ਨੂੰ ਉਹ ਦੇਣ ਦੀ ਕੋਸ਼ਿਸ਼ ਨਹੀਂ ਕਰਦੇ ਅਸੀਂ ਉਹਦੇ ਤੇ ਵੀ ਐਕਸ਼ਨ ਲੈਣੇ ਆ ਹੁਣ ਅਸੀਂ ਦਿੱਤਾ ਐਸਡੀਐਫਸੀ ਇੰਸ਼ੋਰੈਂਸ ਤੇ ਐਕਸ਼ਨ ਲਿੱਤਾ ਹੈ ਉਹਦਾ ਅਸਰ ਵੀ ਹੋਇਆ ਉਹ ਮੰਨ ਵੀ ਗਿਆ ਪੈਸੇ ਦੇ ਨੂੰ ਤਿਆਰ ਵੀ ਹੋ ਗਿਆ ਤੇ ਅਬ ਜੇ ਲੋਕ ਅਸੀਂ ਲੋਕਾਂ ਨੂੰ ਗੱਲਾਂ ਸਮਝਾ ਰਹੇ ਕਿ ਤੁਹਾਡੇ ਜਿਹੜੇ ਹੱਕ ਬਣਦੇ ਉਹਨਾਂ ਨੂੰ ਛੱਡੋ ਨਾ ਸਰਕਾਰੀ ਕਾਰਡ ਵੀ ਜਿਹੜੇ ਬਣਿਆ ਉਹ ਪ੍ਰਾਈਵੇਟ ਹਸਪੀਟਲ ਚਲਦੇ ਨਹੀਂ ਉਹ ਕਹਿੰਦੇ ਆ ਚੱਲਦੇ ਨਹੀਂ ਹਜੇ ਤਾਂ ਕਾਹਦੇ ਨਾਲ ਬਣੇ ਨਹੀਂ ਹੁਣ ਸ਼ੁਰੂ ਹੋਏ ਨੇ ਬਣਨੇ ਹੁਣ ਅੱਗੇ ਜਿਵੇਂ-ਜਿਵੇਂ ਮੰਨਦੇ ਜਾਣਗੇ ਕਿਉਂਕਿ ਉਹਦੇ ਵਿੱਚ ਵੀ ਕਈ ਹਸਪਤਾਲਾਂ ਨੇ ਆਪਣਾ ਨਾਮ ਨਹੀਂ ਲਿਖਾਇਆ 400 300 310 ਹਸਪਤਾਲਾਂ ਨੇ ਲਿਸਟ ਆ ਚੁੱਕੀ ਹੈ ਉਹਨਾਂ ਨੂੰ ਮੰਨਣਾ ਹੀ ਪਏਗਾ ਜਿਹੜਾ ਨਹੀਂ ਮੰਨੇਗਾ ਉਹਦੇ ਤੇ ਕਾਰਵਾਈ ਹੋਏਗੀ ਠੀਕ ਹੈ ਸਫਾਈ ਕਰਮਚਾਰੀਆਂ ਦੀ ਥੋੜੀ ਜਿਹੀ ਸਮੱਸਿਆ ਜਿਹੜੀ ਸ਼ਹਿਰ 'ਚ ਇੱਕ ਐਡਵਾਈਜ਼ਰੀ ਅਸੀਂ ਸਫਾਈ ਕਰਮਚਾਰੀਆਂ ਦੀ ਕੱਢ ਦਿੱਤੀ ਹੈ ਆਲਰੇਡੀ ਕਿ ਜਿਹੜੇ ਵੀ ਸਫਾਈ ਕਰਮਚਾਰੀ ਚਾਹੇ ਗਵਰਨਮੈਂਟ EMPLOYEE ਨੇ ਚਾਹੇ ਕੰਟਰੈਕਚੁਅਲ ਨੇ ਉਹਨਾਂ ਦੀ ਇੰਸ਼ੋਰੈਂਸ ਕਰਾਣੀ ਪਏਗੀ ਉਹਨਾਂ ਨੂੰ ਜਿਨ੍ਹਾਂ ਦੇ ਅੰਡਰ ਕੰਮ ਕਰ ਰਹੇ ਨੇ بس ਉਹਨਾਂ ਨੂੰ ਕਿਉਂਕਿ ਉਹ ਯੋਧਾ ਦੇ ਰੂਪ ਚ ਕੰਮ ਕਰਦੇ ਨੇ ਉਹਨਾਂ ਨੂੰ ਗਲਵਸ ਸੈਨੀਟਾਈਜ਼ਰ ਮਾਸਕ ਕੈਪ ਸ਼ੂਜ਼ ਇਹ ਦੇਣਾ ਵੀ ਉਹਨਾਂ ਦਾ ਹੱਕ ਬਣਦਾ ਹੈ ਇਸ ਕਰਕੇ ਉਹਦਾ ਵੀ ਅਸੀਂ ਐਡਵਾਈਜ਼ਰੀ ਕੱਢ ਦਿੱਤੀ ਜਾਰੀ ਕਰ ਦਿੱਤੀ ਹੈ ਇੱਕ ਅਸੀਂ ਐਂਬੂਲੈਂਸ ਦੀ ਐਡਵਾਈਜ਼ਰੀ ਲੈ ਕੇ ਆਏ ਆ ਕਿ ਕੋਈ ਅਮਰਜੈਂਸੀ ਚ ਐਂਬੂਲੈਂਸ ਲੈ ਕੇ ਜਾ ਰਿਹਾ ਹੈ ਪੇਸ਼ੈਂਟ ਬੜਾ ਸੀਰੀਅਸ ਹੈ ਤੇ ਉਹ ਚੱਲਣ ਤੋਂ ਪਹਿਲੇ 112 ਤੇ ਫੋਨ ਕਰੇਗਾ ਔਰ ਬੋਲੇਗਾ ਕਿ ਮੇਰੇ ਪੇਸ਼ੈਂਟ ਲੈ ਕੇ ਜਾ ਰਿਹਾ ਮਨਸਕ ਕਲੀਅਰ ਚਾਹੀਦਾ ਕਿ ਲੋਕਲ ਜਿਹੜੀ ਪੀਸੀਆਰ ਦੀ ਗੱਡੀ ਹੋਏਗੀ ਐਸਐਚਓ ਸਾਹਿਬ ਦੀ ਗੱਡੀ ਹੋਏਗੀ ਉਹ ਉਹਨਾਂ ਨੂੰ ਕਨਸਰਨ ਹਸਪੀਟਲ ਤੱਕ ਗ੍ਰੀਨ ਡੋਰ ਗ੍ਰੀਨ ਕੋਰੀਡੋਰ ਬਣਾ ਕੇ ਛੱਡ ਕੇ ਆਣਗੇ ਔਰ ਅਸੀਂ ਉਹਦੇ ਇੱਕ ਚਿਪ ਦਾ ਵੀ ਅਰੇਂਜਮੈਂਟ ਕਰ ਰਹੇ ਆਂ ਅੱਜਕੱਲ ਇਹ ਇਹ ਆਈ ਦੀ ਚਿਪ ਆ ਗਈ ਹੈ ਉਹ ਰੈੱਡ ਲਾਈਟਾਂ ਤੇ ਲੱਗ ਜਾਏਗੀ ਅਦਰੋਂ 5G ਦੀ ਚਿਪ ਇਹਦੇ ਲੱਗ ਜਾਏਗੀ ਗੱਡੀ ਦੇ ਵਿੱਚ ਜਦੋਂ ਗੱਡੀ ਰੈੱਡ ਲਾਈਟ ਵੱਲ ਜਾਏਗੀ ਉਹ ਬੱਤੀ ਆਪਣੇ ਆਪ ਹਰੀ ਹੋ ਜਾਏਗੀ ਤੋਂ ਨਿਕਲ ਜਾਇਆ ਕਰੇਗੀ ਗੱਡੀ ਜੀ ਚਾਹੇ